ਜ਼ਿੰਦਗੀ ਦੇ ਹਾਲਾਤ ਕਿਹੋ ਜਿਹੇ ਵੀ ਹੋਣ, ਹਮੇਸ਼ਾ ਇੱਕ ਇਹੋ ਜਿਹਾ ਸ਼ੌਂਕ ਰੱਖੋ ਵੀ ਜਿਹੜੇ ਤੁਹਾਡੇ ਹੋਠਾਂ ਤੋਂ ਕਦੇ ਮੁਸਕਾਨ ਨਾ ਜਾਵੇ। ਇਹ ਸ਼ੌਂਕ ਕਦੇ ਨਹੀਂ ਮਰਨਾ ਚਾਹੀਦਾ, ਹਮੇਸ਼ਾ ਖੁਸ਼ ਦਿਲ ਰਹਿਣਾ ਚਾਹੀਦਾ ਵਾ। ਸੋ ਇਸ ਦੇ ਨਾਲ ਹੀ ਇੱਕ ਰਿਲੇਟਡ ਛੋਟੀ ਜਿਹੀ ਕਹਾਣੀ ਸ਼ੁਰੂ ਕਰਦੇ ਹਾਂ। ਇਹ ਥੋੜ੍ਹੀ ਜਿਹੀ ਹਾਸੇ ਮਜ਼ਾਕ ਵਾਲੀ ਕਹਾਣੀ ਆ। ਇੱਕ ਵਾਰ ਕੀ ਹੁੰਦਾ ਵਾ, ਇੱਕ ਪਿੰਡ ਦੇ ਵਿੱਚ ਇੱਕ ਇਨਸਾਨ ਆਉਂਦਾ, ਤਾਂ ਉਹ ਕਾਫੀ ਕੰਜੂਸ ਹੁੰਦਾ, ਤਾਂ ਕੰਜੂਸੀ ਖੋਰ ਜਿਹਾ ਹੁੰਦਾ ਵਾ। ਜਦੋਂ ਆ ਕੇ ਰਹਿੰਦਾ ਪਿੰਡ ਦੇ ਵਿੱਚ ਤਾਂ ਸਾਰੇ ਲੋਕ ਉਹਦਾ ਮਜ਼ਾਕ ਉਡਾਉਂਦੇ ਆ। ਉਹਨੂੰ ਕੁਛ ਦਿਨ ਵਿਚਰਦੇ ਨੂੰ ਹੋ ਜਾਂਦੇ ਆ, ਤਾਂ ਸਾਰੇ ਉਹਦਾ ਮਜ਼ਾਕ ਉਡਾਉਂਦੇ ਆ ਵੀ ਇਹ ਖਰੇ ਜਾਣ ਕੇ ਕਰਦਾ। ਪਰ ਜਦੋਂ ਸਮਾਂ ਪੈਂਦਾ ਗਿਆ, ਆਪਣੀ ਚਾਲ ਚੱਲਦਾ ਗਿਆ ਸਮਾਂ, ਤਾਂ ਉਸ ਇਨਸਾਨ ਦੀਆਂ ਆਦਤਾਂ ਨੂੰ ਦੇਖ ਕੇ ਉਹ ਲੋਕਾਂ ਨੂੰ ਪੱਕਾ ਹੀ ਲੱਗ ਗਿਆ ਵੀ ਇਹ ਹਮੇਸ਼ਾ ਹੀ ਇੱਦਾਂ ਹੀ ਰਹਿਣ ਵਾਲਾ, ਬੜਾ ਕੰਜੂਸ ਆ। ਤਾਂ ਜਦੋਂ ਸਮਾਂ ਪੈਂਦਾ ਗਿਆ ਪੈਂਦਾ ਗਿਆ, ਤਾਂ ਉਹ ਅੱਗੇ ਹੋਰ ਤਰੱਕੀ ਕਰਦਾ ਗਿਆ ਪੈਸੇ ਬਚਾ ਬਚਾ ਕੇ। ਤਾਂ ਲੋਕਾਂ ਨੂੰ ਲੱਗਿਆ ਵਾਕਈ ਕੁਛ ਸਹੀ ਕਰ ਰਿਹਾ ਵਾ। ਤਾਂ ਲੋਕ ਉਹਦੇ ਕੋਲ ਕੰਜੂਸੀ ਜਾਂ ਹੋਰ ਇੱਦਾਂ ਦੀਆਂ ਕਈ ਤਰੀਕੇ ਟਰਿੱਕਾਂ ਸਿੱਖਣ ਜਾਣੇ ਸ਼ੁਰੂ ਹੋ ਗਏ। ਅਤੇ ਹੁਣ ਹੌਲੀ ਹੌਲੀ ਕਰਦੇ ਲੋਕ ਇਹਦੇ ਕੋਲ ਵੱਧਦੇ ਗਏ। ਤਾਂ ਇੱਕ ਦਿਨ ਇੱਦਾਂ ਦਾ ਆਉਂਦਾ ਵਾ ਕਿ ਨਾਲ ਦੇ ਪਿੰਡ ਦੇ ਵਿੱਚ ਇਸ ਤੋਂ ਵੱਡਾ ਇੱਕ ਕੰਜੂਸ ਆ ਜਾਂਦਾ। ਇਸ ਤੋਂ ਵੱਡਾ ਇੱਕ ਕੰਜੂਸ ਆ ਜਾਂਦਾ। ਇਹਦੇ ਕੋਲ ਕਿੰਨੇ ਜਾਣੇ ਸਿੱਖਣ ਆਉਂਦੇ ਸੀ ਤੌਰ ਤਰੀਕੇ, ਇਹਦੀ ਬੱਲੇ ਬੱਲੇ ਸੀ ਪੂਰੀ। ਹੁਣ ਉਹ ਪਿੰਡਾਂ ਦੇ ਵਿੱਚ ਲੋਕ ਦੂਰੋਂ ਦੂਰੋਂ ਵੀ ਆਉਂਦੇ ਸੀਗੇ। ਕਿਸੇ ਹੋਰ ਨਾਲ ਦੇ ਪਿੰਡ ਦੇ ਵਿੱਚ ਇਸ ਤੋਂ ਵੱਡਾ ਕੰਜੂਸ ਆ ਜਾਂਦਾ ਵਾ, ਤਾਂ ਉਹ ਲੋਕ ਉਹਦੇ ਕੋਲ ਜਾਣ ਲੱਗ ਪਏ, ਇਹਦੇ ਕੋਲ ਲੋਕ ਘੱਟ ਗਏ। ਤਾਂ ਇਹ ਬੜਾ ਹੈਰਾਨ ਪਰੇਸ਼ਾਨ ਹੋਇਆ ਵੀ ਕਿੱਥੇ ਵਾਹ ਵਾਹ ਹੁੰਦੀ ਸੀ, ਕਿੱਥੇ ਹੁਣ ਕੋਈ ਵੀ ਨਹੀਂ ਆਉਂਦਾ ਆਪਣੇ ਕੋਲ। ਤਾਂ ਇਹ ਕੀ ਕਰਦਾ ਵਾ, ਇਹ ਕਹਿੰਦਾ ਦੇਖਾਂ ਤਾਂ ਸਹੀ ਵੀ ਉਹ ਹੈ ਕਿੱਡਾ ਕੁ ਕੰਜੂਸ ਆ। ਤਾਂ ਉਹ ਕੀ ਕਰਦਾ ਵਾ, ਇੱਕ ਕਾਪੀ ਦੇ ਕਾਗਜ਼ 'ਤੇ ਨਾ ਅੰਬ ਬਣਾ ਲੈਂਦਾ, ਅੰਬ। ਤਾਂ ਕੀ ਕਰਦਾ, ਉਸ ਕੰਜੂਸ ਦੇ ਘਰ ਜਾਂਦਾ ਅਤੇ ਆਪਣੇ ਆਪ ਨਾਲ ਗੱਲਾਂ ਕਰਦਾ, ਕਹਿੰਦਾ ਵੀ ਮੈਂ ਕਦੇ ਵੀ ਕਿਸੇ ਕੋਲ ਖਾਲੀ ਹੱਥ ਨਹੀਂ ਗਿਆ, ਤਾਂ ਸੋਚਿਆ ਕਿ ਅੰਬ ਹੀ ਲੈ ਚੱਲਾਂ। ਅਤੇ ਕਾਪੀ 'ਤੇ ਪੇਜ 'ਤੇ ਇੱਕ ਅੰਬ ਬਣਾ ਲੈਂਦਾ ਅਤੇ ਲੈ ਜਾਂਦਾ ਵਾ ਜੇਬ 'ਚ ਪਾ ਕੇ ਪਰਚੀ। ਤਾਂ ਜਾਂਦਾ ਅਤੇ ਉਸ ਕੰਜੂਸ ਦੇ ਘਰ ਜਾਂਦਾ। ਤਾਂ ਉਹ ਕੰਜੂਸ ਸੁਬਾਹ ਤੋਂ ਚੱਲ ਜਾਂਦਾ ਅਤੇ ਸ਼ਾਮ ਨੂੰ, ਰਾਤ ਨੂੰ ਹਨੇਰੇ ਹੋਏ ਕਿਤੋਂ ਆਉਂਦਾ, ਤਾਂ ਉਹ ਉਡੀਕਦਾ ਹੁੰਦਾ ਘਰ।
ਤਾਂ ਉਡੀਕ ਉਡੀਕ ਕੇ ਕਾਫੀ ਟਾਈਮ ਹੋ ਗਿਆ ਹੁੰਦਾ, ਤਾਂ ਉਹ ਕੰਜੂਸ ਦਾ, ਵੱਡੇ ਕੰਜੂਸ ਦਾ, ਜਿਹੜਾ ਉਸ ਪਿੰਡ 'ਚ ਰਹਿੰਦਾ ਹੁੰਦਾ ਵਾ, ਉਹਦਾ ਮੁੰਡਾ ਹੁੰਦਾ ਘਰੇ। ਅਤੇ ਉਹ ਮੁੰਡਾ ਨੂੰ ਜਦੋਂ ਜਾਂਦਾ ਵਾ, ਕਹਿੰਦਾ, "ਹਾਂਜੀ ਅੰਕਲ ਜੀ, ਕੌਣ?" ਕਹਿੰਦਾ ਵੀ ਮੈਂ ਇੱਦਾਂ ਤੇਰੇ ਫਾਦਰ ਸਾਹਿਬ ਨੂੰ ਮਿਲਣਾ ਵਾ ਅਤੇ ਉਹਨੂੰ ਮਿਲਣ ਵਾਸਤੇ। ਉਹ ਕਹਿੰਦਾ, "ਅੰਕਲ ਜੀ ਹਾਲੇ ਤਾਂ ਆਏ ਨਹੀਂ ਗੇ, ਜਦੋਂ ਆਉਣਗੇ ਸ਼ਾਮ ਨੂੰ ਤਾਂ ਮਿਲ ਪਿਓ, ਤੁਸੀਂ ਬੈਠ ਜਾਓ ਇੱਥੇ।" ਚਲੋ ਜੀ, ਵੇਟ ਕਰਦਾ ਕਾਫੀ ਘੰਟੇ ਬੀਤ ਜਾਂਦੇ ਆ, ਸ਼ਾਮ ਹੋ ਜਾਂਦੀ ਆ। ਜਾਣ ਲੱਗਾ ਹੁੰਦਾ ਅਤੇ ਕਹਿੰਦਾ, "ਬੇਟਾ, ਇੱਕ ਕੰਮ ਕਰ, ਮੈਨੂੰ ਪਾਣੀ ਪਿਆ ਅਤੇ ਮੈਂ ਪਾਣੀ ਪੀਣਾ ਅਤੇ ਮੈਂ ਜਾਂਦਾ।" ਉਹ ਪਾਣੀ ਪਿਆ ਦਿੰਦਾ ਅਤੇ ਉਹ ਕੀ ਕਰਦਾ ਵਾ, ਕਹਿੰਦਾ ਵੀ ਮੈਂ ਕਦੇ ਵੀ ਕਿਸੇ ਕੋਲ ਖਾਲੀ ਹੱਥ ਨਹੀਂ ਗਿਆ, ਤਾਂ ਮੈਂ ਆਹ ਅੰਬ ਲੈ ਕੇ ਆਇਆ ਸੀਗਾ, ਤਾਂ ਇਹ ਅੰਬ ਲੈ ਲਓ। ਉਹ ਕੀ ਕਰਦਾ, ਜੇਬ 'ਚੋਂ ਪਰਚੀ ਕੱਢਦਾ ਵਾ ਅਤੇ ਉਸ ਮੁੰਡੇ ਨੂੰ ਫੜਾ ਦਿੰਦਾ ਵਾ। ਅਤੇ ਉਹ ਮੁੰਡਾ ਦੇਖਦਾ ਵਾ ਵੀ ਕਾਗਜ਼ ਦੇ ਉੱਤੇ ਅੰਬ ਵਾਹ ਕੇ ਇਹਨੇ ਸਾਨੂੰ ਦੇ ਤੇ ਆ। ਅਤੇ ਉਹ ਬੜਾ ਹੈਰਾਨ ਹੁੰਦਾ ਵਾ, ਉਹ ਪਰਚੀ ਟੇਬਲ 'ਤੇ ਰੱਖਦਾ ਵਾ ਅਤੇ ਕਹਿੰਦਾ, "ਅੰਕਲ ਜੀ, ਰੁਕੋ।" ਕਹਿੰਦਾ, "ਹਾਂ ਬੇਟਾ।" ਕਹਿੰਦਾ, "ਸਾਡੀ ਆਦਤ ਵੀ ਨਹੀਂ ਕਿ ਹੈਗੀ ਕਿਸੇ ਨੂੰ ਅਸੀਂ ਖਾਲੀ ਹੱਥ ਘਰੋਂ ਭੇਜੀਏ, ਤੁਹਾਡੇ ਲਈ ਵੀ ਕੁਛ ਹੈਗਾ ਵਾ।" ਉਹ ਮੁੰਡਾ ਬੜਾ ਹੈਰਾਨ, ਉਹ ਜਿਹੜਾ ਜਿਹੜਾ ਕੰਜੂਸ ਹੁੰਦਾ ਪਹਿਲੇ ਪਿੰਡ ਵਾਲਾ, ਉਹ ਬੜਾ ਹੈਰਾਨ ਹੁੰਦਾ ਵੀ ਇਹ ਕੀ ਮੈਨੂੰ ਦੇਊਗਾ। ਤਾਂ ਉਹ ਸੋਚਦਾ ਵਾ, ਉਹ ਤਾਂ ਹਾਲੇ ਸੋਚ ਹੀ ਰਿਹਾ ਹੁੰਦਾ ਅਤੇ ਉਹ ਕਹਿੰਦਾ, "ਅੰਕਲ ਜੀ, ਤੁਹਾਡੇ ਲਈ ਅੰਬ ਆ।" ਕਹਿੰਦਾ, "ਅੱਛਾ।" ਉਹ ਕੀ ਕਰਦਾ ਵਾ, ਹਵਾ ਦੇ ਵਿੱਚ ਅੰਬ ਬਣਾ ਦਿੰਦਾ ਵਾ ਹੱਥ ਨਾਲ, ਹਵਾ ਦੇ ਵਿੱਚ ਅੰਬ ਬਣਾ ਕੇ ਕਹਿੰਦਾ, "ਆਹ ਲਓ ਅੰਬ।" ਅਤੇ ਕਹਿੰਦਾ, "ਅਸੀਂ ਕਦੇ ਕਿਸੇ ਨੂੰ ਖਾਲੀ ਹੱਥ ਨਹੀਂ ਮੋੜਿਆ, ਚੱਲ ਜਾਓ ਵੀ ਆਪਣੇ ਘਰ ਜਾ ਕੇ ਖਾ ਲਿਓ।" ਉਹ ਬੜਾ ਹੈਰਾਨ ਹੁੰਦਾ ਵਾ ਵੀ ਹਾਲੇ ਇਹ ਤਾਂ ਇਹਦਾ ਮੁੰਡਾ ਵਾ, ਇਹ ਇੰਨਾ ਤੇਜ਼ ਆ ਅਤੇ ਇਹਦਾ ਪਿਓ ਕੀ ਚੀਜ਼ ਹੋਊਗਾ। ਤਾਂ ਉਹ ਚੱਲ ਜਾਂਦਾ ਉੱਥੋਂ ਅਤੇ ਸ਼ਾਮ ਨੂੰ ਉਸੇ ਮੁੰਡੇ ਦਾ ਪਿਓ, ਵੱਡਾ ਕੰਜੂਸ ਜਿਹੜਾ, ਘਰੇ ਆਉਂਦਾ ਵਾ। ਅਤੇ ਉਹ ਕੀ ਕਰਦਾ, ਉਹ ਮੁੰਡਾ ਸਾਰੀ ਵੀ ਸਾਰਥ ਉਹਨੂੰ ਦੱਸ ਦਿੰਦਾ ਵੀ ਇੱਦਾਂ ਇੱਦਾਂ ਕਰਕੇ ਅੰਕਲ ਆਏ ਸੀ, ਉਹ ਉਹ ਅੰਬ ਬਣਾ ਕੇ ਲਿਆਏ ਸੀ ਅਤੇ ਮੈਂ ਉਹਨੂੰ ਹਵਾ 'ਚ ਬਣਾ ਕੇ ਅੰਬ ਦੇ ਤੇ। ਅਤੇ ਉਹਦੇ ਆਪਦੇ ਮੁੰਡੇ ਦੇ ਪਿਆਰ ਨਾਲ ਸਿਰ 'ਚ ਮਾਰਦਾ ਵਾ, ਵੈਸੇ ਹਾਸੇ ਮਜ਼ਾਕ ਨਾਲ, ਕਹਿੰਦਾ, "ਤੈਨੂੰ ਪਤਾ ਨਹੀਂ ਸੀਗਾ, ਐਡੇ ਵੱਡੇ ਅੰਬ ਨਹੀਂ ਬਣਾਈ ਦੇ ਹੁੰਦੇ, ਛੋਟੇ ਅੰਬ ਬਣਾ ਕੇ ਦੇਣੇ ਸੀ ਉਹਨੂੰ।" ਤਾਂ ਦੋਵੇਂ ਪਿਓ ਪੁੱਤ ਹੱਸਣ ਲੱਗ ਜਾਂਦੇ ਆ। ਕਹਿਣ ਦਾ ਭਾਵ ਇਹ ਹੈ, ਛੋਟੀ ਜਿਹੀ ਸਟੋਰੀ ਸੀ ਕੰਜੂਸੀ ਵਾਲੀ। ਕਦੇ ਵੀ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਭੈੜੀਆਂ ਆਦਤਾਂ ਨਾ ਸਿਖਾਓ, ਜੋ ਵੱਡੇ ਹੋ ਕੇ ਵੀ ਉਹ ਵੀ ਤੁਹਾਡੇ ਹਮੇਸ਼ਾ ਤੁਹਾਨੂੰ ਗਲਤ ਰਾਹਾਂ 'ਤੇ ਤੋਰਨ। ਸੋ ਇਸ ਕਰਕੇ ਹਮੇਸ਼ਾ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦਿਓ, ਨਾ ਕਿ ਇੱਦਾਂ ਦੀ ਕੰਜੂਸੀ ਵਾਲੀ। ਇਹ ਛੋਟੀ ਜਿਹੀ ਕਹਾਣੀ ਸੀਗੀ, ਆਸ ਕਰਦਾ ਵਧੀਆ ਲੱਗੀ ਹੋਊਗੀ। ਜੇ ਚੈਨਲ 'ਤੇ ਨਵੇਂ ਆਏ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ ਅਤੇ ਮਿਲਦੇ ਹਾਂ ਕਿਸੇ ਅਗਲੇ ਕਿੱਸੇ ਕਹਾਣੀ ਸਟੋਰੀ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।